ਸਾਢੇ ਛੇ ਵਜੇ ਕਰੀਬ ਤੋਂ ਇਹ ਮੀਂਹ ਪੈ ਰਿਹਾ ਪਿੰਡ ਸੰਧਵਾਂ ਵਿਖੇ। ਬੜੇ ਚਿਰ ਬਾਅਦ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਸੋ ਇਸ ਵਿੱਚ ਪਸ਼ੂ, ਪੰਛੀ, ਫਸਲਾਂ ਇਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਦੇਖੋ, ਸੰਧਵਾਂ ਵਿਖੇ ਮੀਂਹ ਪੈ ਰਿਹਾ ਹੈ। ਹੋਰ ਕਿਹੜੀ ਕਿਹੜੀ ਜਗ੍ਹਾ ਤੇ ਮੀਂਹ ਪੈ ਰਿਹਾ ਹੈ, ਇਹਦੇ ਵਾਸਤੇ ਤੁਸੀਂ ਦੱਸਣਾ ਹੈ ਕਿ ਵਾਹਿਗੁਰੂ ਦੀ ਕਿਰਪਾ ਕਿੱਥੇ ਕਿੱਥੇ ਹੋ ਰਹੀ ਹੈ। ਤੇ ਬੜੇ ਦਿਨਾਂ ਦਾ ਇੰਤਜ਼ਾਰ ਕਰਦੇ ਸੀ ਜੋ ਤੇ ਅੱਜ ਬਹੁਤ ਹੀ ਭਖਦੀ ਗਰਮੀ ਵਿੱਚੋਂ ਠੰਡੀ ਹਵਾ ਆਉਣ ਲੱਗੀ ਹੈ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਸੰਧਵਾਂ ਤੋਂ, ਤੇ ਕਿੱਥੇ ਕਿੱਥੇ ਹੋਰ ਵਾਹਿਗੁਰੂ ਦੀ ਕਿਰਪਾ ਹੋਈ ਹੈ, ਮੀਂਹ ਹੋਇਆ ਜਿਹਦੇ ਨਾਲ ਪਸ਼ੂ, ਪੰਛੀ, ਫਸਲਾਂ ਸਭ ਜਿਹੜੇ ਵਧੀਆ ਹੋ ਜਾਣਗੇ। ਤੇ ਬੜੇ ਦਿਨਾਂ ਤੋਂ ਇਸ ਦੇ ਇੰਤਜ਼ਾਰ ਵਿੱਚ ਸੀ ਲੋਕ, ਗੁੱਡੀਆਂ ਵੀ ਫੂਕ ਰਹੇ ਸੀ ਤੇ ਅੱਜ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ। ਇਹ ਤਸਵੀਰਾਂ ਤੁਸੀਂ ਵੇਖ ਰਹੇ ਆ ਪਿੰਡ ਸੰਧਵਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਮਾੜਾ। ਨਹੀਂ ਅੰਦਰ ਨਹੀਂ, ਬਾਹਰ ਨਹੀਂ ਜਾਣਾ, ਨਹੀਂ ਪਈ ਜਾਣਾ, ਨਹੀਂ ਜਾਣਾ ਬਾਹਰ, ਬਾਹਰ ਨਹੀਂ ਜਾਣਾ। ਫੜੋ ਫੜੋ ਫੜੇ ਜਾ। ਆਪਾਂ ਪਤਾ ਨਹੀਂ।